ਆਪਾਂ ਗੱਲ ਕਰੀਏ ਟੂਥਬ੍ਰਸ਼ ਤੋਂ, ਜਿਹੜਾ ਬੰਦਾ ਡੇਲੀ ਸਵੇਰੇ ਉੱਠ ਕੇ ਇਹਨੂੰ ਯੂਜ਼ ਕਰਦਾ ਹੀ ਕਰਦਾ ਹੈ ਨਾ। ਇਹ ਇਕੋ ਫਰੈਂਡਲੀ ਨੇ, ਮਕਸਦ ਕੀ ਹੈ, ਇਹ ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਵਾਤਾਵਰਨ ਨਹੀਂ ਖਰਾਬ ਕਰਦਾ। ਪਲਾਸਟਿਕ 400 ਸਾਲ ਨਹੀਂ ਗਲਦਾ।
ਇਹਦੇ ਬਣਿਆ ਹੋਇਆ ਲਿਫਾਫਾ ਵਾ, ਕੁਝ ਦਿਨਾਂ ਬਾਅਦ ਇਹ ਮਿੱਟੀ ਹੋ ਜਾਂਦਾ ਲਿਫਾਫਾ। ਬਹੁਤ ਵਧੀਆ ਭਾਜੀ, ਤੁਸੀਂ ਜਿਹੜਾ ਸਮਾਨ ਲੈ ਕੇ ਆਏ ਜੇ। ਫੱਟੀ, ਜਦੋਂ ਸਾਡਾ ਜ਼ਮਾਨਾ ਹੁੰਦਾ ਸੀ, ਪੜ੍ਹੀਦਾ ਸੀ, ਸਰਕਾਰੀ ਸਕੂਲੇ ਜਾਈਦਾ ਸੀ, ਉੱਥੇ ਫੱਟੀ ਹੁੰਦੀ ਸੀ, ਫੱਟੀ ਦੇ ਉੱਤੇ ਊੜਾ ਆੜਾ ਲਿਖਣਾ ਤੇ ਮਿਟਾ ਕੇ ਸਾਫ਼ ਕਰਕੇ ਫਿਰ ਦੁਬਾਰਾ ਲਿਖਣਾ।
ਇਹ ਬੈਂਬੂ ਦੀ ਡਾਇਰੀ ਬਣੀ ਹੋਈ ਹੈ ਬਾਂਸ ਦੀ, ਇਹ ਬੈਂਬੂ ਦੀ ਬਣੀ ਹੋਈ ਹੈ ਸਾਰੀ। ਇਹ ਟੂਥਬ੍ਰਸ਼ ਸਰਚ ਕਰੋ ਨਾ ਗੂਗਲ ਦੇ ਉੱਪਰ, 120 ਰੁਪਏ ਦਾ 50 ਰੁਪਏ ਦੇ ਰਹੇ ਹਾਂ।
ਅਸੀਂ ਇਸ ਟਾਈਮ ਅੰਮ੍ਰਿਤਸਰ ਦੇ Khalsa College ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਸਤਕ ਮੇਲਾ ਲੱਗਿਆ ਤੇ ਅੰਮ੍ਰਿਤਸਰ ਦੇ Khalsa College ਦੇ ਵੱਖ-ਵੱਖ ਜਿਹੜੇ ਸਟਾਲ ਲੱਗੇ ਹੋਏ ਨੇ। ਪਹਿਲਾਂ ਤੁਹਾਨੂੰ ਇੱਕ ਸਟਾਲ ਦਿਖਾ ਰਹੇ ਹਾਂ। ਸਟਾਲ ਤੇ ਤੁਸੀਂ ਦੇਖਦੇ ਹੋ ਪੁਰਾਣੀ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਇੱਕ ਵੱਖਰਾ ਸਟਾਲ ਲੱਗਾ ਹੋਇਆ ਤੇ ਜਿੱਥੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਬਿਲਕੁਲ ਪਲਾਸਟਿਕ ਨੂੰ ਬੈਨ ਕਰਦੀਆਂ ਵੱਖਰੀਆਂ ਤਸਵੀਰਾਂ ਨੇ, ਜੋ ਕਿ ਸਾਡੇ ਜਿਹੜੇ ਜਿਨ੍ਹਾਂ ਵੱਲੋਂ ਸਟਾਲ ਲਗਾਇਆ ਕੋਟਕਪੂਰਾ ਤੋਂ ਆਏ ਨੇ। ਭਾਈ ਸਾਡੇ ਨਾਲ ਹੈ। ਭਾਜੀ, ਕੀ ਨਾਮ ਹੈ, ਕੀ ਕਹਿਣਾ ਚਾਹੋ, ਕੀ ਸਪੈਸ਼ਲ ਤੁਸੀਂ ਅੰਮ੍ਰਿਤਸਰ Khalsa College ਦੇ ਵਿੱਚ ਲੈ ਕੇ ਆਏ ਜੀ?
ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਪਹਿਲੀ ਗੱਲ ਤਾਂ ਸਮਾਂ ਦੇਣ ਦੇ ਲਈ। ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਬੇਸਿਕਲੀ ਮੈਂ ਪਿੰਡ ਤੋਂ ਬਿਲੋਂਗ ਕਰਦਾ, ਜ਼ਿਲ੍ਹਾ ਫਰੀਦਕੋਟ ਤੋਂ ਹਾਂ। ਔਰ ਮੇਰੀ ਜਿਹੜੀ ਸਟਾਲ ਦੀ ਵਿਸ਼ੇਸ਼ ਗੱਲ ਇਹ ਹੈਗੀ ਆ, ਤੁਸੀਂ ਦੇਖਿਓ ਇੱਥੇ ਰਸ਼ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਕੋ ਫਰੈਂਡਲੀ ਸਟਾਲ ਆ ਇਹ, ਜਿਹੜੀ ਐਨਵਾਇਰਮੈਂਟ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਸਾਰਾ। ਸਾਡੇ ਕੋਲ ਬੈਂਬੂ ਦੇ ਟੂਥਬ੍ਰਸ਼ ਨੇ, ਬੈਂਬੂ ਦੀਆਂ ਬਾਂਸ ਦੀਆਂ ਡਾਇਰੀਆਂ ਨੇ, ਬੈਂਬੂ ਦੇ ਲੂਫੇ ਨੇ, ਈਅਰਬਡਸ ਹੈਗੇ ਨੇ, ਟੰਗ ਕਲੀਨਰ ਹੈਗੇ ਨੇ ਤੇ ਗੁਰਮੁਖੀ ਦਾ ਸਮਾਨ ਹੈਗਾ।
ਕੀ ਖਾਸ ਕੀ ਹੈ ਜਿਹੜਾ ਤੁਸੀਂ ਸਟਾਲ ਲਗਾਇਆ, ਕੀ ਖਾਸ ਕੀ ਜੋ ਇਹ ਸਮਾਨ ਤੇ ਬਾਜ਼ਾਰੋਂ ਮਿਲਦਾ, ਤੁਹਾਡੇ ਵੱਲੋਂ ਇਹਦੇ ਵਿੱਚ ਕੀ ਖਾਸ ਚੀਜ਼ਾਂ ਨੇ, ਉਹ ਦਰਸ਼ਕਾਂ ਨੂੰ ਜ਼ਰੂਰ ਸਾਂਝੀਆਂ ਕਰਨੀਆਂ, ਕਿਉਂਕਿ ਸਮਝਾਇਆ ਜਾਵੇ, ਕੱਲੀ ਕੱਲੀ ਚੀਜ਼ ਹੱਥ 'ਚ ਫੜ ਕੇ ਸਮਝਾਈ ਜਾਵੇ, ਇਹਦਾ ਕੀ ਫਾਇਦਾ ਤੇ ਇਹਦਾ ਕੀ ਨੁਕਸਾਨ ਹੈਗਾ ਜੀ।
ਬਿਲਕੁਲ ਵੀਰ ਜੀ, ਬੇਸਿਕਲੀ ਆਪਾਂ ਗੱਲ ਕਰੀਏ ਟੂਥਬ੍ਰਸ਼ ਤੋਂ, ਜਿਹੜਾ ਬੰਦਾ ਡੇਲੀ ਸਵੇਰੇ ਉੱਠ ਕੇ ਇਹਨੂੰ ਯੂਜ਼ ਕਰਦਾ ਹੀ ਕਰਦਾ ਹੈ ਨਾ। ਇਹ ਇਕੋ ਫਰੈਂਡਲੀ ਨੇ, ਮਕਸਦ ਕੀ ਹੈ, ਇਹ ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਵਾਤਾਵਰਨ ਨਹੀਂ ਖਰਾਬ ਕਰਦਾ। ਪਲਾਸਟਿਕ 400 ਸਾਲ ਨਹੀਂ ਗਲਦਾ। ਜਿਹੜਾ ਬੁਰਸ਼ ਨਾ ਜ਼ਿੰਦਗੀ ਤੁਸੀਂ ਕਦੇ ਜ਼ਿੰਦਗੀ 'ਚ ਤੁਸੀਂ ਪਹਿਲਾਂ ਯੂਜ਼ ਕੀਤਾ ਹੋਣਾ ਜਾਂ ਮੈਂ ਕੀਤਾ ਹੋਊਗਾ, ਉਹ ਧਰਤੀ ਦੇ ਕਿਸੇ ਕੋਨੇ 'ਚ ਪਿਆ ਹੋਇਆ, ਠੀਕ ਹੈ, ਖਤਮ ਨਹੀਂ ਹੋਇਆ, ਕੋਈ 400 ਸਾਲ ਨਹੀਂ ਮਿਲਦਾ। ਇਹ ਗਲ ਜਾਏਗਾ, ਸੜ ਜਾਏਗਾ, ਐਨਵਾਇਰਮੈਂਟ ਨਹੀਂ ਖਰਾਬ ਕਰਦਾ। ਇਹ ਤਾਂ ਕਰਕੇ ਇਕੋ ਫਰੈਂਡਲੀ ਨੇ, ਯੂਜ਼ ਕਰਨ 'ਚ ਬੜਾ ਵਧੀਆ ਹੈ। ਇਹਦੀ ਏਜ ਲੰਮੀ ਹੈ ਨਾਲੇ ਉਹਦੇ ਨਾਲੋਂ। ਜਿਹੜੀ ਤੇ ਆਪਾਂ ਜਦੋਂ ਪਲਾਸਟਿਕ ਯੂਜ਼ ਕਰਦੇ ਆ ਨਾ, ਸਾਡੇ ਮੂੰਹ ਦੇ ਵਿੱਚ ਪਲਾਸਟਿਕ ਦਾ ਆਹ ਵਾਲਾ ਹਿੱਸਾ ਅੰਦਰ ਜਾਂਦਾ ਤੇ ਇਹ 'ਚ ਇੱਕ ਕੈਮੀਕਲ ਹੁੰਦਾ, ਪਲਾਸਟਿਕ BIA ਦਾ ਕੈਮੀਕਲ, ਸਟੱਡੀ ਕਰਕੇ ਵੇਖਿਓ ਜੇ, ਬਹੁਤ ਗੰਦਾ ਕੈਮੀਕਲ ਹੁੰਦਾ, ਜਿਹੜੇ ਸਾਡੀਆਂ ਜਿਹੜੀਆਂ ਸਾਡੇ ਲਾਰ ਬਣੀ ਹੋਈ ਹੈ, ਲਾਵਾ ਬਣਦਾ ਮੂੰਹ ਦੇ ਵਿੱਚ, ਉਹਨੂੰ ਬਹੁਤ ਡਿਸਟਰਬ ਕਰਦਾ ਉਹ।
ਕੋਈ ਸਪੈਸ਼ਲ ਚੀਜ਼ ਇਹਦੇ ਵਿੱਚ ਜਿਹੜੀ ਤੁਸੀਂ ਲਗਾਈ ਆ ਜਾਂ ਜਿਹੜੀਆਂ ਚੀਜ਼ਾਂ ਨੇ, ਇਹ ਵੀ ਪਲਾਸਟਿਕ ਵਾਲੀਆਂ ਆਉਂਦੀਆਂ ਨੇ?
ਨਹੀਂ, ਬੇਸਿਕਲੀ ਇਸ ਟਾਈਮ ਇਹ ਨਾਈਲੋਨ ਲੱਗਾ ਹੋਇਆ। ਇਹ ਚਾਰਕੋਲ ਦੇ ਵੀ ਬਣਨ ਲੱਗ ਗਏ, ਕੋਲੇ ਦੇ, ਬੈਂਬੂ ਦੇ, ਚਾਰਕੋਲ ਦੇ ਬਰਸ਼ ਬਣਨ ਲੱਗ ਗਏ। ਉਹ ਥੋੜ੍ਹਾ ਕੋਸਟਲੀ ਹੈ, ਹਰ ਬੰਦਾ ਅਫੋਰਡ ਨਹੀਂ ਕਰ ਪਾਉਂਦਾ। ਉਹ 300 ਰੁਪਏ ਦਾ ਬੁਰਸ਼ ਚਲਾ ਜਾਂਦਾ। ਇਹ ਅਪਰੋਕਸੀਮੇਟਲੀ 50 ਰੁਪਏ ਦਾ ਹੈ, ਹਰ ਬੰਦਾ ਇਹਨੂੰ ਅਫੋਰਡ ਕਰਦਾ ਔਰ ਬੜੀ ਸੋਹਣੀ ਸੇਲ ਹੋ ਰਹੀ ਹੈ, ਲੋਕ ਇਹਨੂੰ ਬੜਾ ਪਸੰਦ ਕਰ ਰਹੇ ਆ।
ਇੱਕ ਬੱਚੇ ਇੱਥੇ ਦੇਖ ਰਹੇ ਪੈਨਸਲ, ਤੁਸੀਂ ਕਹਿੰਦੇ ਜੇ ਪੈਨਸਲ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਉੱਗਦੀ ਹੈ ਪੈਨਸਲ, ਉਹ ਕੀ ਕਾਰਨ ਹੈ ਜੀ, ਉਹ ਦੱਸਿਆ ਜਾਵੇ।
ਹਾਂ, ਬੇਸਿਕਲੀ ਵੀਰ ਜੀ, ਮੇਰੇ ਕੋਲ ਇਹਨੂੰ ਬੋਲਦੇ ਨੇ eco friendly plantable seed pencil ਤੇ ਪਲਾਂਟੇਬਲ ਸੀਡ ਪੈਨ। ਇਹ ਪੈਨ ਨੇ ਕਾਗਜ਼ ਦੇ ਬਣੇ ਹੋਏ ਨੇ, ਇਹ ਪੈਨ ਕਾਗਜ਼ ਦਾ ਬਣਿਆ ਹੋਇਆ ਤੇ ਪੈਨਸਲ ਵੀ ਕਾਗਜ਼ ਦੀ ਬਣੀ ਹੋਈ ਆ। ਜਦੋਂ ਇਹਦਾ ਰੀਫਿਲ ਖਤਮ ਹੋ ਜਾਏਗਾ ਜਾਂ ਪੈਨਸਲ ਦਾ ਪੀਸ ਛੋਟਾ ਜਿਹਾ ਰਹਿ ਜਾਏਗਾ ਨਾ, ਇੱਥੇ ਪਿੱਛੇ ਐਗਜ਼ਾਮਪਲ ਦਿੱਤੀ ਹੋਈ ਆ, ਦੇਖੋ ਇਹਦੇ ਉੱਪਰ।
ਨਾਲ ਨਾਲ ਦਿਖਾਈਏ ਜਾਣ, ਤਸਵੀਰਾਂ ਸਾਂਝੀਆਂ ਕੀਤੀਆਂ ਜਾਣ।
ਹੈ। ਤੁਸੀਂ ਬੱਚੇ ਨੂੰ ਕਹੋ, ਪੁੱਤਰ ਇਹਨੂੰ ਨਾ ਹੁਣ ਜਦੋਂ ਇੰਨਾ ਪੀਸ ਰਹਿ ਗਿਆ ਨਾ, ਇਹਨੂੰ ਗਮਲੇ 'ਚ ਲਗਾ ਦੇਣਾ ਤੇ ਰੋਜ਼ ਪਾਣੀ ਪਾਉਣਾ ਤੇ ਪੈਨਸਲਾਂ ਉੱਗਣਗੀਆਂ। ਬੱਚੇ ਸ਼ੌਂਕ ਨਾਲ ਇਹਨੂੰ ਪਾਣੀ ਪਾਉਂਦੇ ਨੇ, ਜਦੋਂ ਪੌਦਾ ਹੋਰ ਹਰਾ ਹੋ ਜਾਂਦਾ। ਔਰ ਹੋਰ ਵਿਸ਼ੇਸ਼ ਗੱਲ ਇਹ, ਅਸੀਂ ਨਾ ਜਿਹੜਾ ਬਾਕਸ ਹੈ 100 ਰੁਪਏ ਦੇ ਰਹੇ ਹਾਂ, ਔਰ ਇਹ ਪੂਰੇ ਆਲ ਓਵਰ ਇੰਡੀਆ the cash on delivery ਕਰ ਰਹੇ ਹਾਂ। ਜਿਹੜੇ ਬੱਚੇ ਇਹਨੂੰ ਗਮਲੇ ਨੂੰ ਉਗਾਉਂਦੇ ਨੇ, ਗਮਲੇ ਪੌਦਾ ਉਗਾਉਂਦੇ ਨੇ, ਹੈ ਨਾ, ਪੋਟ ਦੇ ਵਿੱਚ, ਇਹ 100 ਰੁਪਇਆ ਉਹਨੂੰ ਰਿਫੰਡ ਦੇ ਦਿੰਦੇ ਹਾਂ ਅਸੀਂ ਤੇ ਬੱਚੇ ਨੂੰ ਇੱਕ ਟਿਫਨ ਵੀ ਭੇਜ ਦਿਆਂਗੇ ਗਿਫਟ।
ਬੈਨੀਫਿਟ ਦੇ ਰਹੇ ਨਾਲ ਤੁਸੀਂ।
ਬਿਲਕੁਲ, ਪਰ ਮਕਸਦ ਕੀ ਆ, ਬੱਚੇ ਦੇ ਸਬਕੌਂਸ਼ੀਅਸ ਮਾਈਂਡ 'ਚ ਆਪਾਂ ਕਮਾਂਡ ਦੇਣੀ ਆ ਬਈ ਐਨਵਾਇਰਮੈਂਟ ਲਈ ਕੰਮ ਕਰੋ ਯਾਰ, ਹੈ ਨਾ। ਤੇ ਅਸੀਂ ਪਹਿਲਾਂ ਹੀ ਬੜਾ ਧਰਤੀ ਆਪਾਂ ਖਰਾਬ ਕਰ
ਗੱਲ ਕਰਾਂ ਸਰਕਾਰਾਂ ਦੀ, ਸਰਕਾਰਾਂ ਨੇ ਵੀ ਬੜਾ ਬੈਨ ਲਾਇਆ ਸੀ, ਜਿਹੜੇ ਪਲਾਸਟਿਕ ਦੇ ਲਿਫਾਫੇ ਬੰਦ ਹੋਣੇ ਚਾਹੀਦੇ ਆ। ਕਿ ਸਰਕਾਰ ਦਾ ਕੀ ਸਹਿਯੋਗ ਮਿਲ ਰਿਹਾ ਅਜੇ ਤੱਕ ਤੁਹਾਨੂੰ?
ਦੇਖੋ ਭਾਜੀ, ਜਿਹੜੇ ਪਲਾਸਟਿਕ ਦਾ, ਜਿਹੜੀ ਚੀਜ਼ ਨਾ ਸਾਡੇ ਤਰਾਸਦੀ ਹੈ ਸਾਡੇ ਮੁਲਕ ਦੀ, ਜਿਹਦੀ ਚੀਜ਼ ਬੈਨ ਹੁੰਦੀ ਹੈ ਨਾ, ਉਹ ਜ਼ਿਆਦਾ ਉਛਾਲ ਆਉਂਦਾ, ਉਹਦੀ ਬਲੈਕਿੰਗ ਹੁੰਦੀ ਹੈ ਨਾ। ਫਿਰ ਮੈਂ ਇੱਕ ਬੜੀ ਕਮਾਲ ਦੀ ਤੁਹਾਨੂੰ ਚੀਜ਼ ਦਿਖਾਨਾ। ਮੇਰੇ ਕੋਲੇ ਲੋਕ ਕਹਿੰਦੇ ਤੂੰ ਇਕੋ ਫਰੈਂਡਲੀ ਦੁਕਾਨ ਤੋਂ ਚਲਾ ਰਿਹਾ, ਸਟਾਲ ਲਾ ਰਿਹਾ ਤੇ ਤੇਰੇ ਲਿਫਾਫੇ ਤਾਂ ਪਲਾਸਟਿਕ ਦੇ ਆ। ਇਹਦੇ ਉੱਪਰ ਲਿਖਿਆ ਹੋਇਆ ਵੀਰ ਜੀ, ਆਹ ਦੇਖੋ ਲਿਫਾਫੇ ਦੇ ਉੱਪਰ ਕਿ ਮੈਂ ਪਲਾਸਟਿਕ ਨਹੀਂ ਆ।
ਬਿਲਕੁਲ ਜੀ, ਮੈਂ ਪਲਾਸਟਿਕ ਨਹੀਂ ਹਾਂ।
ਇਹ ਇੱਕ ਹਾਂ, ਇਹ ਨਾ ਜਦੋਂ ਤੁਸੀਂ ਇਹਨੂੰ ਵੇਸਟ ਕਰੋਗੇ ਤੇ 180 ਦਿਨ ਬਾਅਦ ਜੇ ਮਿੱਟੀ 'ਚ ਰਲੂਗਾ, ਇਹ ਆਟੋਮੈਟਿਕਲੀ ਮਿੱਟੀ ਹੋ ਜਾਊਗਾ।
ਕਿਉਂ ਲਿਖਿਆ ਗਿਆ, ਇਹ ਵੀ ਜਾਣਨਾ ਚਾਹੁੰਦੇ।
ਇਹ ਪੌਪਕੌਰਨ ਦੇ ਮੱਕੀ ਦੇ ਬਣੇ ਹੋਏ ਨੇ, ਹੈ ਨਾ? ਹਾਂ।
ਬਿਲਕੁਲ ਜੀ, ਤੇ ਪੌਪਕੌਰਨ ਮੱਕੀ ਦੇ ਬਣਿਆ ਹੋਇਆ ਲਿਫਾਫਾ ਵਾ, ਕੁਝ ਦਿਨਾਂ ਬਾਅਦ ਇਹ ਮਿੱਟੀ ਹੋ ਜਾਂਦਾ ਲਿਫਾਫਾ। ਬਹੁਤ ਵਧੀਆ ਭਾਜੀ, ਤੁਸੀਂ ਜਿਹੜਾ ਸਮਾਨ ਲੈ ਕੇ ਆਏ ਜੇ, ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਜੇ, ਕਿਉਂਕਿ ਸਰਕਾਰ ਵੱਲੋਂ ਵੀ ਪਲਾਸਟਿਕ ਲਿਫਾਫੇ ਜਿਹੜੇ ਬੈਨ ਕੀਤੇ ਜਾ ਰਹੇ ਨੇ। ਹੋਰ ਕਿਹੜੀਆਂ ਖਾਸ ਖਾਸ ਚੀਜ਼ਾਂ ਨੇ? ਇੱਕ ਆਹ ਚੀਜ਼ ਮੈਂ ਦੇਖ ਰਿਹਾ ਵਾਂ, ਜਦੋਂ ਆਪਾਂ ਸਕੂਲੇ ਪੜ੍ਹਦੇ ਸੀ ਤਾਂ ਆਹ ਫੱਟੀ, ਫੱਟੀ ਜਦੋਂ ਸਾਡਾ ਜ਼ਮਾਨਾ ਹੁੰਦਾ ਸੀ, ਪੜ੍ਹੀਦਾ ਸੀ, ਸਰਕਾਰੀ ਸਕੂਲੇ ਜਾਈਦਾ ਸੀ, ਉਹਦੇ ਤੇ ਫੱਟੀ ਹੁੰਦੀ ਸੀ, ਫੱਟੀ ਦੇ ਉੱਤੇ ਊੜਾ ਆੜਾ ਲਿਖਣਾ ਤੇ ਮਿਟਾ ਕੇ ਸਾਫ਼ ਕਰਕੇ ਫਿਰ ਦੁਬਾਰਾ ਲਿਖਣਾ। ਭਾਜੀ, ਇਹ ਕੀ ਖਾਸ ਕੀ ਚੀਜ਼ ਦੇ ਵਿੱਚ?
ਸਭ ਤੋਂ ਵਿਸ਼ੇਸ਼ ਗੱਲ ਪਤਾ ਵੀਰ ਜੀ ਇਹਦੀ ਕੀ ਆ? ਜਦੋਂ ਨਾ ਇੱਥੇ ਪੇਰੈਂਟਸ ਬੱਚਿਆਂ ਦੇ ਨਾਲ ਆਉਂਦੇ ਨੇ ਨਾ, ਤੇ ਪੇਰੈਂਟਸ ਖੜ੍ਹ ਕੇ ਬੱਚੇ ਨੂੰ ਦੱਸਦੇ ਨੇ, ਪੁੱਤ ਸਾਡੇ ਸਮੇਂ 'ਚ ਆਹ ਫੱਟੀ ਹੁੰਦੀ ਸੀ, ਅਸੀਂ ਇਹਦੇ ਉੱਪਰ ਲਿਖ ਕੇ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਤੇ ਬੱਚਿਆਂ ਨੂੰ ਖੁਸ਼ੀ ਹੁੰਦੀ ਹੈ ਬਈ ਤੁਸੀਂ ਫੱਟੀ 'ਚ ਪੜ੍ਹਦੇ ਰਹੇ ਹੋ, ਯਾਨੀ ਕਿ ਪੇਰੈਂਟਸ ਨੂੰ ਹੀ ਪੁਰਾਣਾ ਸਮਾਂ ਯਾਦ ਆ ਜਾਂਦਾ ਤੇ ਬੱਚਿਆਂ ਨੂੰ ਪ੍ਰੈਕਟੀਕਲੀ ਦੱਸ ਰਹੇ ਨੇ ਉਹ। ਗੱਲ ਉਹੀ ਹੈ, ਸਬਕੌਂਸ਼ੀਅਸ ਮਾਈਂਡ 'ਚ ਗੱਲ ਜਾ ਰਹੀ ਹੈ, ਪ੍ਰੈਕਟੀਕਲ ਵੇਖਣ ਮਾਈਂਡ 'ਚ ਜਾ ਰਹੀ ਹੈ, ਕਿਉਂਕਿ ਉਹ ਪ੍ਰੈਕਟੀਕਲ ਦਿਖਾ ਰਹੇ ਨੇ ਨਾਲ। ਇਹਦੀ ਬੜੀ ਸੋਹਣੀ ਸੇਲ ਹੋ ਰਹੀ ਹੈ, ਬੜਾ ਸੋਹਣਾ ਰਿਸਪੌਂਸ ਮਿਲ ਰਿਹਾ। ਇਹ ਵੀ ਮਤਲਬ ਫੱਟੀ ਹੈ।
ਬਿਲਕੁਲ ਜੀ।
ਹੈ ਨਾ? ਹਾਂ।
ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਵੱਖ-ਵੱਖ ਚੀਜ਼ਾਂ, ਜੋ ਪੁਰਾਣਾ ਸਾਡਾ ਇਤਿਹਾਸ ਸੀ, ਸੱਭਿਆਚਾਰ ਸੀ, ਜੋ ਇੱਕ ਚੀਜ਼ ਹੋਰ ਭਾਜੀ ਸਪੈਸ਼ਲ ਚੀਜ਼ ਦਿਖਾ ਰਹੇ ਜੇ, ਦੇਸੀ ਮਹੀਨਾ ਜਿਹਨੂੰ ਕਿਹਾ ਜਾਂਦਾ ਵਾ, ਪੋਹ, ਮੱਘਰ, ਕੱਤਕ, ਸੰਗਰਾਂਦ, ਤੇ ਉਹਦੇ ਵਿੱਚ ਆਪਾਂ ਜਨਵਰੀ, ਫਰਵਰੀ, ਮਾਰਚ ਜਿਹੜਾ ਕਹੇ ਨਾ, ਉਹ ਵੀ ਚੀਜ਼ਾਂ ਭਾਈ ਵੱਲੋਂ ਸਪੈਸ਼ਲ ਤਿਆਰ ਕੀਤੇ ਗਏ। ਭਾਜੀ, ਕੀ ਕਹਿਣਾ ਚਾਹੋਗੇ ਜਿਹਨਾਂ ਨੂੰ ਅਜੇ ਤੱਕ ਪਤਾ ਨਹੀਂ ਮੱਘਰ ਕੀ ਆ, ਪੋਹ ਕੀ ਆ, ਹਾੜ ਕੀ ਹੁੰਦਾ, ਜੇਠ ਕੀ ਹੁੰਦਾ ਵਾ?
ਭਾਜੀ, ਪਤਾ ਕੀ ਗੱਲ, ਉਹੀ ਪੁਰਾਣੇ ਵਿਰਸੇ ਦੀ ਗੱਲ ਕਰਦੇ ਆ, ਹਨਾ। ਕਿਤਾਬਾਂ, ਅੱਜ ਬੜੀ ਸੋਹਣੀ ਗੱਲ ਹੈ, ਇਸ ਤੇ ਪੁਸਤਕ ਮੇਲਾ ਲੱਗਿਆ ਹੋਇਆ, ਕਾਫੀ ਉਛਾਲ ਆਇਆ ਅੱਗੇ ਨਾਲੋਂ, ਕਿਤਾਬਾਂ ਲੋਕ ਪੜ੍ਹਨ ਲੱਗ ਗਏ ਆ। ਪਰ ਜਿਹੜੀ ਚੀਜ਼ ਪ੍ਰੈਕਟੀਕਲੀ ਆ, ਉਹ ਪ੍ਰੈਕਟੀਕਲੀ ਆ, ਹਨਾ। ਇਹ ਪ੍ਰੈਕਟੀਕਲ ਚੀਜ਼ਾਂ ਨੇ, ਇਹ ਲੋਕਾਂ ਨੂੰ ਮਤਲਬ ਪਤਾ ਲੱਗਦਾ। ਇੱਥੇ ਜਿੰਨੇ ਵੀ ਸਟੂਡੈਂਟ ਆਉਂਦੇ ਨੇ ਨਾ, ਉਹ ਬੜੇ ਗੌਰ ਨਾਲ ਉਹਨੂੰ ਵੇਖਦੇ ਨੇ, ਉਹਨਾਂ ਨੂੰ ਯਾਦ ਆਉਂਦਾ ਵੀ ਹਾਂ, ਇਹ ਦੇਸੀ ਮਹੀਨੇ ਵੀ ਸਾਡੇ ਸੀਗੇ, ਹੁਣ ਹੈਗੇ ਨੇ, ਹੁਣ ਵੀ ਹੈਗੇ ਨੇ।
ਹੈਗੇ ਨੇ, ਪਰ ਪਤਾ ਨਹੀਂ ਲੋਕਾਂ
ਪਤਾ ਨਹੀਂ ਲੋਕਾਂ ਨੂੰ, ਹਨਾ। ਤੇ ਇਹ ਅੱਛਾ ਸੰਦੇਸ਼ ਆ, ਮਤਲਬ ਮਕਸਦ ਇਹੀ ਵੀ ਕਸਟਮਰ ਜਿਹੜੇ ਸਟੂਡੈਂਟ ਆਉਂਦੇ ਨੇ, ਉਹ ਇਹਨੂੰ ਮਤਲਬ ਲਾਈਕ ਕਰਦੇ ਪਏ ਨੇ।
ਕਹਿੰਦੇ ਨੇ ਵੀ ਜਦੋਂ ਦੀਵਾਲੀ ਆਉਂਦੀ ਆ, ਕੋਈ ਹਰ ਇਨਸਾਨ ਕਹਿੰਦਾ ਮੈਂ ਗਿਫਟ ਕੋਈ ਵਧੀਆ ਜਿਹਾ ਦੇਵਾਂ। ਤੁਹਾਡੇ ਵੱਲੋਂ ਕੀ ਖਾਸ ਜਿਹੜਾ ਦੀਵਾਲੀ ਤੇ ਗਿਫਟ ਐਤਕੀਂ ਲੋਕੀ ਲੈ ਕੇ ਗਏ ਨੇ ਤੁਹਾਡੇ ਕੋਲ?
ਸਾਡੇ ਕੋਲ ਵੀਰੇ ਬੇਸਿਕਲੀ ਜਿਵੇਂ ਇਹ ਸਾਰਾ ਸਮਾਨ ਤੁਸੀਂ ਵੇਖਿਆ, ਗੁਰਮੁਖੀ ਦਾ ਸਾਰਾ ਗਿਫਟ ਗਿਆ ਹੈ, ਹਨਾ। ਫਿਰ ਸਾਡੇ ਕੋਲ ਇਹ ਗਿਫਟ ਤੇ ਗਿਆ ਆ, ਇਹ ਬੈਂਬੂ ਦੀ ਡਾਇਰੀ ਬਣੀ ਹੋਈ ਹੈ ਬਾਂਸ ਦੀ, ਇਹ ਬੈਂਬੂ ਦੀ ਬਣੀ ਹੋਈ ਹੈ ਸਾਰੀ। ਇਹ ਬੋਟਲ ਹੈ, ਇਹ ਵੀ ਬਾਂਸ ਦੀ ਬਣੀ ਹੋਈ ਆ, ਹਨਾ। ਇਹਦੀ 6 ਤੋਂ 8 ਘੰਟੇ ਕੈਪੈਸਿਟੀ ਗਰਮ ਠੰਡਾ ਰੱਖਣ ਦੀ। ਇਹ ਵੀ ਲੋਕਾਂ ਨੇ ਬੜੀ ਗਿਫਟ ਲਿੱਤੀ ਆ। ਮਾਂ ਬੋਲੀ ਵੀ ਲੋਕਾਂ ਨੇ ਅੱਜ ਹੁਣ ਇੱਥੇ NRI customer ਹੁਣੇ ਹੋ ਕੇ ਗਏ ਆ, ਉਹਨਾਂ ਕੋਲ NRI ਆਏ ਹੋਏ ਸੀਗੇ, ਉਹਨਾਂ ਨੇ ਇਹ ਲਿੱਤੀਆਂ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਜਾ ਕੇ ਗਿਫਟ ਦੇਵਾਂਗੇ। ਇਹ ਖੁਦ ਡਿਮਾਂਡ ਕਰਦੇ ਲੋਕ, ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀਰ ਜੀ।
ਬੱਚੇ ਜਦੋਂ ਸਕੂਲੇ ਲੈ ਕੇ ਜਾਂਦੇ ਸੀ, ਪਾਣੀ ਗਰਮ ਹੁੰਦਾ, ਇਹਦੇ ਵਿੱਚ ਕੀ ਕੋਈ ਟੈਂਪਰੇਚਰ ਲੱਗਾ, ਕੋਈ ਖਾਸ ਚੀਜ਼ ਵਿੱਚ ਲੱਗੀ ਇਹਦੇ ਵਿੱਚ?
ਵੀਰੇ, ਬੇਸਿਕਲੀ ਫਿਲਟਰ ਲੱਗਾ ਹੋਇਆ ਵੇਖ, ਫਿਲਟਰ ਲੱਗਾ ਹੋਇਆ। ਤੁਸੀਂ ਪਾਣੀ ਪਾਉਂਦੇ ਹੋ ਬੱਚੇ ਨੂੰ, ਫਿਲਟਰ ਹੋ ਕੇ ਪਾਣੀ ਬੱਚੇ ਪੀਂਦੇ ਨੇ। ਫਿਰ ਇਹ 6 ਤੋਂ 8 ਘੰਟੇ ਦੀ ਟੈਂਪਰੇਚਰ ਮੇਨਟੇਨ ਰੱਖਦਾ ਇਹ, ਔਰ ਬੇਸਿਕ ਟੇਸਟ ਵੀ ਚੇਂਜ ਨਹੀਂ ਹੁੰਦਾ। ਔਰ ਬਹੁਤ ਈਜ਼ੀ ਰੇਟ ਦੇ ਰਹੇ ਹਾਂ, ਇੰਨੀ ਕੋਸਟਲੀ ਨਹੀਂ ਹੈਗੀ। ਬਹੁਤ ਕੋਸਟਲੀ ਮਿਲਦੀਆਂ ਨੇ, 2-2 ਹਜ਼ਾਰ, 3-3 ਹਜ਼ਾਰ ਰੁਪਏ ਦੀ ਕੰਪਨੀਆਂ ਵੇਚੀ ਜਾਂਦੀਆਂ ਨੇ। ਅਸੀਂ ਇੱਥੇ ਬੜੇ ਜਾਇਜ਼ ਰੇਟ ਦੇ ਰਹੇ ਹਾਂ ਇੱਥੇ।
ਇੱਕ ਆਹ ਪੈਨ ਹੈ ਜੀ, ਪੈਨ ਕਈ ਤਰ੍ਹਾਂ ਦੇ ਹੁੰਦੇ ਨੇ, ਕਈ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਤੁਹਾਡੇ ਵੱਲੋਂ ਪੈਨ ਦੇ ਵਿੱਚ ਕੀ ਖਾਸ ਚੀਜ਼ ਵੀ ਲੈ ਕੇ ਆਏ ਜੇ, ਉਹ ਵੀ ਦਰਸ਼ਕਾਂ ਨੂੰ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਇਹ ਪੈਨ ਬੈਂਬੂ ਦਾ ਬਣਿਆ ਹੋਇਆ, ਬਾਂਸ ਦਾ ਜੀ। ਇਹਦੀ ਇੱਕ ਸ਼ਿਕਾਇਤ ਆਈ ਹੈ, ਬੜੀ ਵੱਡੀ ਸ਼ਿਕਾਇਤ। ਹਮੇਸ਼ਾ ਕਸਟਮਰ ਦੀ ਸ਼ਿਕਾਇਤ ਪਤਾ ਕੀ ਆਉਂਦੀ ਆ? ਵੀਰੇ, ਲੈ ਤੇਰੇ ਕੋਲ ਜਾਂਦੇ ਆ, ਜਦੋਂ ਅਸੀਂ ਪਾਕਟ 'ਚ ਟੰਗ ਕੇ ਲੈ ਕੇ ਜਾਂਦੇ ਨਾ ਕਿਤੇ, ਤੇ ਲੋਕ ਖੋਹ ਲੈਂਦੇ ਨੇ, ਵਾਪਸ ਨਹੀਂ ਕਰਦੇ। ਇਹ ਸ਼ਿਕਾਇਤ ਹੈ।
ਯਾਨੀ ਚੀਜ਼ ਐਡੀ ਸੋਹਣੀ ਹੈ, ਆਟੋਮੈਟਿਕ ਲੋਕਾਂ ਨੂੰ ਪਸੰਦ ਆਉਂਦੀ ਹੈ।
ਪ੍ਰੋਫੈਸ਼ਨਲੀ ਨੇ ਜੀ, ਪ੍ਰੋਫੈਸ਼ਨਲੀ ਨੇ ਔਰ ਸਭ ਤੋਂ ਵੱਡੇ ਰੇਟ ਜਾਇਜ਼ ਨੇ, ਬੜੇ ਕੋਸਟਲੀ ਨਹੀਂ ਹੈਗੇ। ਉਹਦਾ ਰੀਫਿਲ ਤੁਹਾਨੂੰ ਬਾਜ਼ਾਰ 'ਚੋਂ ਬਾਹਰ 'ਚ ਮਿਲ ਜਾਂਦਾ ਇਹਦਾ। ਵਧੀਆ, ਬਹੁਤ ਵਧੀਆ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਛਾ ਮੈਸੇਜ ਦੇਣ ਦੀ ਸਮਾਜ ਦੇ ਵਿੱਚ।
ਸਰਕਾਰ ਵੱਲੋਂ ਤੁਹਾਡਾ ਕੋਈ ਸਾਥ ਜਾਂ ਤੁਸੀਂ ਕੋਈ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਫੈਕਟਰੀ ਲੱਗੀ ਤੁਹਾਡੇ ਕਿ ਜਾਂ ਕੋਈ ਖਾਸ ਕੋਈ ਜਗ੍ਹਾ ਜਿੱਥੇ ਤੁਸੀਂ ਇਹ ਚੀਜ਼ਾਂ ਤਿਆਰ ਕਰਦੇ ਜੀ?
ਬੇਸਿਕਲੀ ਵੀਰ ਜੀ, ਆਪਾਂ ਪੈਨਸਲਾਂ ਹੋ ਗਈਆਂ, ਸੋਪਸ ਹੋ ਗਈਆਂ ਨੈਚੁਰਲ, ਹਨਾ, ਇਸ ਤਿਆਰ ਹੋ ਜਾਂਦੀਆਂ ਨੇ। ਬਾਕੀ ਟ੍ਰੇਨਿੰਗ ਕਰਨਾ ਪੈਂਦਾ। ਅਗਰ ਸਰਕਾਰ ਦੀ ਮਸ਼ੀਨਸ ਆ ਜਾਂਦੀਆਂ, ਨਾਗਾਲੈਂਡ ਮੈਂ ਟ੍ਰੇਨਿੰਗ ਲੈ ਕੇ ਆਇਆ, ਫਰੀਦਾਬਾਦ ਟ੍ਰੇਨਿੰਗ ਲੈ ਕੇ ਆਇਆ ਇਹਨਾਂ ਚੀਜ਼ਾਂ ਦੀ, ਤੇ ਉੱਥੇ ਮਸ਼ੀਨਾਂ ਅਗਰ ਸਾਨੂੰ ਸਰਕਾਰ ਪ੍ਰੋਵਾਈਡ ਕਰਾ ਦੇਵੇ, ਕਿਤੇ ਹੈਲਪ ਕਰ ਦੇਵੇ, ਤੇ ਇਹ ਬਹੁਤ ਅੱਛੇ ਲੈਵਲ ਤੇ ਪੂਰੇ ਪੰਜਾਬ 'ਚ ਫੈਲ ਸਕਦਾ ਬਿਜ਼ਨਸ ਇਹ। ਉਹ ਡਿਮਾਂਡ ਹੈ, ਇੰਡੀਅਨ ਗੌਰਮੈਂਟ ਵੀ ਕਹਿ ਰਹੀ ਹੈ, ਬੈਂਬੂ ਤੇ ਬੜਾ ਕੰਮ ਹੋ ਰਿਹਾ ਬਹੁਤ ਜ਼ਿਆਦਾ, ਔਰ ਇਹ ਬੇਸਿਕਲੀ ਅਗਰ ਸੰਪਰਕ ਕੀਤਾ ਜਾਵੇ ਤਾਂ ਬਹੁਤ ਅੱਛੇ ਲੈਵਲ ਤੇ ਇਹਨੂੰ ਕੀਤਾ ਜਾ ਸਕਦਾ।
ਜੀ, ਤੁਹਾਡਾ ਸੰਪਰਕ ਵੀ ਦੱਸਾਂਗੇ, ਤੁਹਾਡਾ ਐਡਰੈਸ ਵੀ ਦੱਸਾਂਗੇ, ਤੁਸੀਂ ਆਪ ਬੋਲ ਕੇ ਦੱਸੋ ਕਿੱਥੇ ਤੁਹਾਡੇ ਨਾਲ ਸੰਪਰਕ ਕੀਤਾ ਹੈ, ਕਿਹੜੀ ਜਗ੍ਹਾ ਤੇ ਤੁਹਾਡੀ ਸ਼ੋਪ ਹੈ। ਇੱਕ ਵਾਰੀ ਕੈਮਰਾਮੈਨ ਦਿਖਾਉਣਾ ਚਾਹੂੰਗਾ ਵੀ ਉਹਨਾਂ ਦਾ ਜਿਹੜਾ ਬੋਰਡ ਹੈ ਉਹ ਜ਼ਰੂਰ ਦਿਖਾਇਆ ਜਾਵੇ। ਹਾਂਜੀ, ਬੋਲ ਕੇ ਦੱਸ ਦਿਓ ਜੀ ਆਪਣਾ।
ਹਾਂ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਬੇਸਿਕਲੀ ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਹਾਂ। ਮੇਰਾ ਮੋਬਾਈਲ ਨੰਬਰ ਹੈ 9876751212, 9969933321। ਇਹ 'ਤੇ WhatsApp ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ, ਤੁਹਾਨੂੰ ਰਿਵਰਟ ਮਿਲੇਗਾ। ਔਰ ਕੋਈ ਵੀ ਸਮਾਨ ਮੰਗਾਉਣਾ ਹੋਵੇ ਤੇ ਪੂਰੇ all over India cash on delivery ਆ, COD service ਆ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋ।
ਜ਼ਿਆਦਾ ਮਹਿੰਗਾ ਤਾਂ ਨਹੀਂ ਸਮਾਨ ਹੈਗਾ ਕਿਉਂਕਿ ਬਾਜ਼ਾਰ ਨਾਲੋਂ?
ਭਾਜੀ, ਤੁਸੀਂ ਇਹ ਟੂਥਬ੍ਰਸ਼ ਸਰਚ ਕਰੋ ਨਾ ਗੂਗਲ ਦੇ ਉੱਪਰ, 120 ਰੁਪਏ ਦਾ 50 ਰੁਪਏ ਦੇ ਰਹੇ ਹਾਂ। ਹਾਂ, ਬਿਲਕੁਲ।
ਇੱਕ ਮੈਂ ਘੜੀ ਦੇਖੀ ਹੈ, ਘੜੀ ਦੇ ਉੱਤੇ ਬਹੁਤ ਸੋਹਣੀਆਂ ਪੁਰਾਣੀਆਂ ਵਿਰਾਸਤ, ਜਿਹੜਾ ਪੁਰਾਣਾ ਸੱਭਿਆਚਾਰ ਲਿਖਿਆ ਹੋਇਆ ਵਾ। ਨਵੰਬਰ ਦਸੰਬਰ ਆਮ ਗੱਲ ਆ, ਲੇਕਿਨ ਜਿਹੜੀਆਂ ਪੁਰਾਣੀ ਆਪਣੇ ਬਜ਼ੁਰਗ ਪੜ੍ਹਦੇ ਹੁੰਦੇ ਸੀ, ਉਹਦੇ ਵਿੱਚ ਕੀ ਖਾਸ ਚੀਜ਼ ਹੈ?
ਭਾਜੀ, ਬਸ ਗੱਲ ਉਹੀ ਆ ਗਈ, ਆਂਦੇ ਹੁੰਦੇ ਨੇ, ਜਿਵੇਂ ਅੱਜ ਆਪਾਂ ਗੱਲ ਕਰੀਏ ਸਰ ਧਰਮ ਦੇ ਪ੍ਰਚਾਰ ਦੀ, ਜਿਹੜੇ ਸਾਡਾ ਯੂਥ ਹੈ ਨਾ, ਸਾਡੇ ਧਰਮ ਦੇ ਪ੍ਰਚਾਰ ਦੇ ਤਰੀਕੇ ਤੋਂ ਅਸੰਤੁਸ਼ਟ ਆ ਤੇ ਟੁੱਟਿਆ ਹੋਇਆ ਮਹਿਸੂਸ ਕਰਦਾ ਆਪਣੇ ਆਪ ਨੂੰ। ਇਹ ਬਹੁਤ ਵੱਡਾ ਸੱਚ ਆ। ਇਹ ਚੀਜ਼ਾਂ ਡਿਜੀਟਲਾਈਜੇਸ਼ਨ ਹੋ ਕੇ ਆ ਗਈਆਂ। ਇਹ ਹੁਣ ਪ੍ਰੈਕਟੀਕਲੀ ਸਟੂਡੈਂਟ ਦੇਖ ਰਹੇ ਆ, ਯੂਥ ਵੇਖ ਰਿਹਾ, ਤਾਂ ਕਰਕੇ ਉਹ ਜਲਦੀ ਇਹਨਾਂ 'ਤੇ ਅਸਰ ਹੋ ਰਿਹਾ। ਇਹਦਾ ਇਹ ਬੈਨੀਫਿਟ ਸਭ ਤੋਂ ਵੱਧ ਆ ਰਿਹਾ। ਹੋਰ ਇਹ ਸਾਡੇ ਕੋਲ ਹੋਰ ਸਾਰੀਆਂ ਕੈਟਾਗਰੀਆਂ ਹੋਰ ਵੀ ਨੇ, ਇਨ ਫਿਊਚਰ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਬਹੁਤ ਕਮਾਲ ਦੀਆਂ ਵਸਤੂਆਂ ਅਸੀਂ ਲੈ ਕੇ ਆ ਰਹੇ ਹਾਂ।
ਬਿਲਕੁਲ ਜੀ, ਬਹੁਤ ਵਧੀਆ ਤੁਸੀਂ ਸਮਾਨ ਲੈ ਕੇ ਆਏ ਜੇ, ਲੋਕਾਂ ਨੂੰ ਜਾਗਰੂਕ ਕੀਤਾ, ਲੇਕਿਨ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੀਆਂ ਆਪਾਂ ਘਰ ਦੇ ਬੇਸਿਕ ਜਿਹੜੀ ਚੀਜ਼ਾਂ ਵਰਤਦੇ ਨੇ, ਉਹਨਾਂ ਨੂੰ ਅਵਾਇਡ ਕਰਨਾ, ਜਿਹੜੀਆਂ ਸਾਡੀ ਸਿਹਤ ਲਈ ਹਾਨੀਕਾਰਕ ਹੁੰਦੀਆਂ, ਇਹੋ ਜਿਹੀ ਚੀਜ਼ਾਂ ਨੂੰ ਪ੍ਰੈਫਰ ਕਰਨਾ ਚਾਹੀਦਾ ਵਾ?
ਭਾਜੀ ਬਿਲਕੁਲ, ਬੇਸਿਕਲੀ ਸਾਨੂੰ ਅਵੇਅਰਨੈਸ ਦੀ ਕਮੀ ਆ, ਜਾਗਰੂਕਤਾ ਦੀ ਕਮੀ ਆ। ਸਾਡੀ ਰਸੋਈ ਦੇ ਵਿੱਚ ਨਾ ਅੱਜ ਵੀ 90% ਸਮਾਨ ਵਿਦੇਸ਼ੀ ਪਿਆ। ਲਕਸ, ਕੋਲਗੇਟ, ਪੈਪਸੋਡੈਂਟ ਸਾਰੀਆਂ USA, Britain, Taiwan, Italy ਦੀਆਂ ਨੇ। ਅਸੀਂ ਸਵਦੇਸ਼ੀ ਸਮਾਨ ਅਪਣਾ ਨਹੀਂ ਰਹੇ। ਤੇ ਸਾਡੇ ਕੋਲ ਕਈ ਕਸਟਮਰ ਆਉਂਦੇ ਨੇ, ਵੈਸੇ ਸਾਰੇ ਨਹੀਂ ਆਉਂਦੇ, ਕਈ ਆਉਂਦੇ ਨੇ, ਸਾਡੀ ਤਾਰੀਫ ਬਹੁਤ ਕਰਦੇ ਨੇ ਤੇ ਬਹੁਤ ਸੋਹਣਾ ਕੰਮ ਕਰ ਰਹੇ ਆ। ਇਕੱਲੀ ਪ੍ਰਸ਼ੰਸਾ ਕਰਕੇ ਮੁੜ ਜਾਂਦੇ ਨੇ, ਸਮਾਨ ਨਹੀਂ ਲੈਂਦੇ। ਫਿਰ ਉਹਨੂੰ ਕਹਿੰਦੇ, ਭਾਜੀ ਪ੍ਰਸ਼ੰਸਾ ਨਾਲ ਘਰ ਨਹੀਂ ਚੱਲਦੇ, ਪ੍ਰਸ਼ੰਸਾ ਪੰਪ ਤੇ ਨਹੀਂ ਚੱਲਦੀ, ਪ੍ਰਸ਼ੰਸਾ ਸਕੂਲ 'ਚ ਨਹੀਂ ਚੱਲਦੀ। ਸਾਨੂੰ ਲਓ, ਖਰੀਦੋ, ਸਾਨੂੰ ਸਪੋਰਟ ਕਰੋ, ਅਸੀਂ ਚੰਗੇ ਲੈਵਲ ਤੇ ਨੂੰ ਕਰ ਪਾਈਏ। ਔਰ ਫਿਰ ਵੀ ਬਹੁਤ ਅੱਛਾ ਰਿਸਪੌਂਸ ਸੰਗਤ ਦਾ ਮਿਲ ਰਿਹਾ, ਕੋਈ ਵੱਡੀ ਇੰਨੀ ਗੱਲ ਨਹੀਂ ਹੈਗੀ ਕੋਈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਰੇ ਵਿਰਸੇ ਨਾਲ ਸਾਂਭੀਆਂ ਚੀਜ਼ਾਂ ਤੇ ਪੁਰਾਣੀਆਂ ਪੁਰਾਤਨ ਚੀਜ਼ਾਂ ਦੇ ਨਾਲ ਸਾਰੇ ਲੋਕਾਂ ਨੂੰ ਜਿਹੜਾ ਜਾਣੂ ਕਰਾਇਆ ਗਿਆ। ਅਸੀਂ ਵੀ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਜਿਹੜੀਆਂ ਸਿਹਤ ਲਈ ਹਾਨੀਕਾਰਕ ਚੀਜ਼ਾਂ ਨੇ ਉਹਨਾਂ ਨੂੰ ਅਵਾਇਡ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੇ ਘਰ ਰੱਖੋ ਤੇ ਆਪਣੇ ਬੱਚਿਆਂ ਨੂੰ ਜਿਹੜੀਆਂ, ਜਿਵੇਂ ਉਹਨਾਂ ਬੋਤਲ ਦਿਖਾਈ ਹੈ, ਇਹ ਲੱਕੜ ਦੀ ਬੋਤਲ ਹੈ, ਜਿਹੜਾ ਬਹੁਤ ਹੀ ਪਾਣੀ ਮੇਨਟੇਨ ਰੱਖਦੀ ਹੈ, ਗਰਮ ਠੰਡਾ ਟੈਂਪਰੇਚਰ ਪ੍ਰੋਪਰ ਰੱਖਦੀ ਹੈ। ਤੇ ਇਹੋ ਜਿਹੀਆਂ ਕਈ ਚੀਜ਼ਾਂ ਨੇ ਜਿਹੜੀਆਂ ਭਾਜੀ ਉਹਨਾਂ ਨੂੰ ਪੂਰੀਆਂ ਪ੍ਰੋਪਰਲੀ ਦਿਖਾਈਆਂ ਗਈਆਂ ਨੇ। ਇਹਨਾਂ ਦਾ ਐਡਰੈਸ ਵੀ ਦੱਸਿਆ ਗਿਆ ਵਾ, ਕਿਹੜੀ ਜਗ੍ਹਾ ਤੋਂ ਇਹ ਜਿਹੜੇ ਆਏ ਨੇ ਤੇ ਕਿੱਥੇ ਕਿੱਥੇ ਜਿਹੜਾ ਸਟੋਰ ਲੱਗਦੇ ਨੇ। ਹੁਣ ਅਸੀਂ ਲੋਕਾਂ ਨੂੰ ਇੱਕ ਵਾਰੀ ਫੇਰ ਅਪੀਲ ਕਰਾਂਗੇ ਕਿ ਜਿਹੜੀਆਂ ਪੁਰਾਤਨ ਚੀਜ਼ਾਂ ਨੇ, ਪੁਰਾਣਾ ਸੱਭਿਆਚਾਰ ਆ, ਜਿਵੇਂ ਘੜੀਆਂ ਦਿਖਾਈਆਂ, ਕੰਘੀਆਂ ਵਿਖਾਈਆਂ, ਕਿਤਾਬ ਦਿਖਾਈ, ਜਿਹਦੇ ਵਿੱਚ ਬੜੇ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵੱਖੋ ਵੱਖ ਵੈਰਾਈਟੀਆਂ ਭਾਈ ਵੱਲੋਂ ਵਿਖਾਈਆਂ ਗਈਆਂ ਨੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਇਹੋ ਜਿਹੀ ਚੀਜ਼ਾਂ ਜ਼ਰੂਰ ਵਰਤੋ। ਅਮਨਦੀਪ ਸਿੰਘ, ਅੰਮ੍ਰਿਤਸਰ।